ਤੁਸੀਂ ਵਿਦਿਆਰਥੀਆਂ ਦੇ ਹੱਕਾਂ ਦੇ ਉੱਤੇ, ਪੰਜਾਬੀਆਂ ਦੇ ਹੱਕਾਂ ਦੇ ਉੱਤੇ, ਈਵਨ ਚਲੋ ਇੱਥੇ ਹਰਿਆਣਾ, ਹਿਮਾਚਲ, ਨਾਰਥ ਇੰਡੀਆ ਦੇ ਬਹੁਤ ਸਾਰੇ ਸਟੂਡੈਂਟਸ ਪੜ੍ਹਦੇ ਨੇ, ਵੀ ਇਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰੋਗੇ ਤਾਂ ਫਿਰ ਚੁੱਪ ਬਹਿਣ ਵਾਲੇ ਤਾਂ ਹੈ ਨਹੀਂ। ਜਿਸ ਤਰੀਕੇ ਨਾਲ ਇਹ ਬੁਖਲਾਏ ਤਾਂ ਹੋਏ ਨੇ, ਇਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਹੈਗਾ ਕਿ ਕਿਤੇ ਜੈਨਜੀ ਵਾਲਾ ਕੰਮ ਇੱਥੇ ਨਾ ਹੋ ਜਾਵੇ ਜੋ ਨੇਪਾਲ ਨੇ ਕਰਕੇ ਦਿਖਾਤਾ। ਇੱਥੇ ਇਹ ਨਹੀਂ, ਮੈਂ ਇਹ ਨਹੀਂ ਕਹੂੰਗੀ ਕਿ ਇਕੱਲੀ ਜੈਨਜੀ, ਇੱਥੇ ਸਾਡੇ ਵਾਲੀ ਜਿਹੜੀ ਜਨਰੇਸ਼ਨ ਹੈਗੀ ਆ ਤੇ ਉਹ ਸਾਰੀਆਂ ਜਨਰੇਸ਼ਨ ਇਕੱਠੀਆਂ ਹੋ ਕੇ ਤਖਤਾ ਪਲਟਣਗੀਆਂ ਜੇ ਇਹ ਨਹੀਂ ਸੁਧਰਨਗੇ। ਬੇਨਤੀ ਕੀਤੀ ਸੀਗੀ ਕੱਲ ਵੀਸੀ ਸਾਹਿਬ ਨੇ ਕਿ ਤੁਸੀਂ ਆਪਣਾ ਜਿਹੜਾ ਪ੍ਰੋਟੈਸਟ ਆ ਇਹਨੂੰ ਹੁਣ ਰੋਲ ਬੈਕ ਕਰ ਲਓ, ਕਿਉਂਕਿ ਅਸੀਂ ਤੁਹਾਡੀਆਂ ਮੰਗਾਂ ਮੰਨ ਲਈਆਂ ਨੇ। ਬਟ ਪਿਛਲੇ 4 ਸਾਲ ਤੋਂ ਇੱਕੋ ਮੰਗ ਖੜੀ ਹੈ ਕਿ ਸੈਨੇਟ ਦੀ ਇਲੈਕਸ਼ਨ ਕਰਾਈ ਜਾਵੇ, ਤੇ ਜੇ ਅੱਜ ਇਹ ਇਲੈਕਸ਼ਨ ਦੀ ਡੇਟ ਫਾਈਨਲ ਕਰ ਦੇਣਗੇ, ਫਿਰ ਕੱਲ੍ਹ ਨੂੰ ਅਸੀਂ ਉਹਨੂੰ ਐਜ਼ ਅ ਵਿਕਟਰੀ ਸੈਲੀਬ੍ਰੇਟ ਕਰ ਲਾਂਗੇ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਵਿਦਿਆਰਥੀਆਂ ਦੇ ਪੰਜਾਬ ਯੂਨੀਵਰਸਿਟੀ ਵਿੱਚ ਸੰਘਰਸ਼ ਨੂੰ ਲੈ ਕੇ ਅਗਰ ਦੇਖਿਆ ਜਾਵੇ ਤਾਂ 10 ਤਰੀਕ ਨੂੰ ਵੱਡਾ ਐਲਾਨ ਕੀਤਾ ਗਿਆ, ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਹੈ। ਹਾਲਾਂਕਿ ਕਹਾਣੀ ਦੇ ਵਿੱਚ ਟਵਿਸਟ ਹੈ, ਵੀਸੀ ਦਾ ਕਹਿੰਦਾ ਹੈ ਕਿ ਇਲੈਕਸ਼ਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਤਮਾਮ ਘਟਨਾਕ੍ਰਮ ਨੇ ਗੱਲਬਾਤ ਕਰਦੇ ਹਾਂ, Advocate ਸਿਮਰਨਜੀਤ ਕੌਰ ਗਿੱਲ ਮੇਰੇ ਨਾਲ ਨੇ। ਮੈਮ, ਕਿਵੇਂ ਦੇਖਦੇ ਹੋ, ਵੀਸੀ ਸਾਹਿਬ ਕਹਿੰਦੇ ਨੇ ਕਿ ਇਲੈਕਸ਼ਨ ਦੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਪਰ 10 ਤਰੀਕ ਦੀ ਕਾਲ ਸਟਿਲ ਹੈ ਕਹਿੰਦੇ।
ਦੇਖੋ, ਪ੍ਰਕਿਰਿਆ ਨਹੀਂ, ਇਹਨਾਂ ਨੇ ਇਹ ਬੇਨਤੀ ਕੀਤੀ ਸੀਗੀ ਕੱਲ ਵੀਸੀ ਸਾਹਿਬ ਨੇ ਕਿ ਤੁਸੀਂ ਆਪਣਾ ਜਿਹੜਾ ਪ੍ਰੋਟੈਸਟ ਆ ਇਹਨੂੰ ਹੁਣ ਰੋਲ ਬੈਕ ਕਰ ਲਓ, ਕਿਉਂਕਿ ਅਸੀਂ ਤੁਹਾਡੀਆਂ ਮੰਗਾਂ ਮੰਨ ਲਈਆਂ ਨੇ। ਬਟ ਪਿਛਲੇ 4 ਸਾਲ ਤੋਂ ਇੱਕੋ ਮੰਗ ਖੜੀ ਹੈ ਕਿ ਸੈਨੇਟ ਦੀ ਇਲੈਕਸ਼ਨ ਕਰਾਈ ਜਾਵੇ, ਜਿਹੜੀ ਇਹਨਾਂ ਨੇ ਨਹੀਂ ਕਰਾਈ ਹੈਗੀ। ਹੁਣ ਇਹਨਾਂ ਨੇ ਕਿਹਾ ਕਿ ਪਹਿਲਾਂ ਅਸੀਂ ਜੀ ਸਕੇਡਿਊਲ ਲਈ ਭੇਜਤਾ ਆ ਤੇ ਜਦੋਂ ਫਾਈਨਲਾਈਜ਼ ਹੋ ਜਾਊਗਾ ਦੱਸ ਦਾਂਗੇ। ਫਿਰ ਉਸ ਤੋਂ ਪਹਿਲਾਂ ਪਹਿਲਾਂ ਵੋਟਰ ਲਿਸਟ ਪ੍ਰਿਪੇਅਰ ਹੋਊਗੀ, ਫਿਰ ਕਿਤੇ ਡੇਟ ਹੋਊਗੀ ਇਲੈਕਸ਼ਨ ਦੀ, ਮਤਲਬ 4-5 ਮਹੀਨੇ ਅੱਗੇ ਦਾ ਟਾਈਮ ਇਹ ਪਾ ਰਹੇ ਆ। ਸੋ ਗੱਲ ਇਹ ਆ ਕਿ ਇੱਕ ਵਾਰ ਸਾਨੂੰ ਡੇਟਸ ਦੱਸ ਦੇਣ ਵੀ ਕਦੋਂ ਹੋਣਗੀਆਂ, ਕਿਉਂਕਿ 4 ਸਾਲ ਤੋਂ ਇਹ ਮੰਗ ਚੱਲਦੀ ਆ ਰਹੀ ਆ ਇਹ, ਤੇ ਕਿਉਂਕਿ ਇਹ ਕਦੇ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਖੇਡੀ ਜਾਂਦੇ ਆ, ਕਦੇ ਲੈ ਆਉਂਦੇ ਆ, ਫੇਰ ਕੈਂਸਲ ਕਰ ਦਿੰਦੇ ਆ, ਫੇਰ ਲੈ ਆਉਂਦੇ ਆ, ਫੇਰ ਕੈਂਸਲ ਕਰ ਦਿੰਦੇ ਆ। ਸੋ ਸਾਨੂੰ ਇਹਨਾਂ ਤੇ ਭਰੋਸਾ ਹੈ ਨਹੀਂਗਾ। ਸੋ that is the reason ਕਿ ਇੱਕ ਵਾਰ ਇਲੈਕਸ਼ਨ ਡਿਕਲੇਅਰ ਹੋ ਜਾਣ, ਫਾਈਨਲ ਹੋ ਜਾਣ, ਫਿਰ ਉਸ ਤੋਂ ਬਾਅਦ ਆਪਾਂ ਉੱਠ ਜਾਵਾਂਗੇ। ਤੇ ਜੇ ਅੱਜ ਇਹ ਇਲੈਕਸ਼ਨ ਦੀ ਡੇਟ ਫਾਈਨਲ ਕਰ ਦੇਣਗੇ, ਫਿਰ ਕੱਲ੍ਹ ਨੂੰ ਅਸੀਂ ਉਹਨੂੰ ਐਜ਼ ਅ ਵਿਕਟਰੀ ਸੈਲੀਬ੍ਰੇਟ ਕਰ ਲਾਂਗੇ, ਤੇ ਜੇ ਨਹੀਂ ਕਰਨਗੇ ਫਿਰ ਐਜ਼ ਅ ਪ੍ਰੋਟੈਸਟ ਸੈਲੀਬ੍ਰੇਟ ਕਰ ਲਾਂਗੇ।
ਪਰ ਕੱਲ 10 ਤਰੀਕ ਦਾ
ਇਹ ਡਨ ਹੈ, ਉਹ ਤਾਂ ਹੋਏਗੀ ਹੋਏਗੀ, ਉਹ ਤਾਂ ਮਤਲਬ ਕਿਸੇ ਵੀ ਹੱਦ ਦੇ ਉੱਤੇ ਕੈਂਸਲ ਹੋਣ ਵਾਲਾ ਹੈ ਹੀ ਨਹੀਂਗਾ, ਉਹ ਹੋਏਗੀ ਹੋਏਗੀ, ਕਿਉਂਕਿ ਇਹਨਾਂ ਨੂੰ ਦਿਖਾਉਣਾ ਵੀ ਜ਼ਰੂਰੀ ਆ ਕਿ ਜੇ ਤੁਸੀਂ ਸਾਡੇ, ਮਤਲਬ ਅਸੀਂ ਵੀ ਇੱਥੋਂ ਪੜ੍ਹ ਕੇ ਗਏ ਆ ਨਾ, ਤੁਸੀਂ ਵਿਦਿਆਰਥੀਆਂ ਦੇ ਹੱਕਾਂ ਦੇ ਉੱਤੇ, ਪੰਜਾਬੀਆਂ ਦੇ ਹੱਕਾਂ ਦੇ ਉੱਤੇ, ਈਵਨ ਚਲੋ ਇੱਥੇ ਹਰਿਆਣਾ, ਹਿਮਾਚਲ, ਨਾਰਥ ਇੰਡੀਆ ਦੇ ਬਹੁਤ ਸਾਰੇ ਸਟੂਡੈਂਟਸ ਪੜ੍ਹਦੇ ਨੇ, ਵੀ ਇਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰੋਗੇ ਤਾਂ ਫਿਰ ਚੁੱਪ ਬਹਿਣ ਵਾਲੇ ਤਾਂ ਹੈ ਨਹੀਂਗੇ।
ਯਾਦਾਂ ਜੁੜੀਆਂ ਹੋਈਆਂ। ਵਾਰਡਨ ਨੂੰ ਮਿਲ ਕੇ ਕਿਵੇਂ ਦਾ ਲੱਗਿਆ?
ਨਹੀਂ, ਵਾਰਡਨ ਨਹੀਂ ਸੀਗੀ, ਮੇਰੇ ਹੋਸਟਲ ਦੇ ਸਿਕਿਉਰਿਟੀ ਗਾਰਡ ਸੀਗੇ।
ਹਾਂ, ਸੌਰੀ, ਹਾਂ।
ਸਿਕਿਉਰਿਟੀ ਗਾਰਡ ਸੀਗੇ, ਦੇਰ ਬਾਅਦ ਆਏ, ਉਹ ਮੈਨੂੰ ਮਿਲੇ ਤੇ ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਜੇ ਇੱਥੇ ਹੁੰਦੇ ਹੋ ਤਾਂ ਮਿਲ ਕੇ ਜਾਇਓ, ਤਾਂ ਸਪੈਸ਼ਲ ਮਿਲਣ ਆਏ। ਅੱਛਾ ਲੱਗਿਆ, ਕਿਉਂਕਿ ਆਬਵੀਅਸ ਗੱਲ ਆ, ਇੱਥੇ ਬਹੁਤ ਲੰਬਾ ਟਾਈਮ ਆ ਜਿਹੜਾ ਬਿਤਾਇਆ, ਇਸ ਯੂਨੀਵਰਸਿਟੀ ਨੇ ਬਹੁਤ ਕੁਝ ਦਿੱਤਾ ਆ।
ਮੈਂ ਵਿੱਚ ਹੀ ਰੋਕ ਰਿਹਾ, ਮੈਂ ਇੱਕ ਗੱਲ ਕਰ ਰਿਹਾ ਸੀ, ਖੁਸ਼ਵਿੰਦਰ ਸਿੰਘ ਨੇ, ਉਹ ਕਹਿੰਦੇ ਮੈਂ ਇੱਥੇ ਮੀਟਿੰਗ ਦਾ ਪਾਰਟ ਬਣਨ ਆਇਆ ਸੀ, ਪਰ ਮੈਂ ਇੱਕ ਦਰਖਤ ਨੂੰ ਛੂ ਕੇ ਆਇਆ, ਉਹਦੇ ਨਾਲ ਗੱਲਾਂ ਕਰਕੇ ਆਇਆ, ਹਾਂ ਵੀ ਤੂੰ ਕਿਵੇਂ ਆ? ਕਹਿੰਦੇ ਇਸ ਦਰਖਤ ਨਾਲ ਵੀ ਬਹੁਤ ਸਾਰੀਆਂ ਯਾਦਾਂ ਸੀ।
ਤੇ ਹਰੇਕ ਦੀਆਂ ਕਿਸੇ ਨਾ ਕਿਸੇ ਚੀਜ਼ ਨਾਲ ਯਾਦਾਂ ਹੁੰਦੀਆਂ ਹੀ ਆ। ਸਾਡੇ ਵਰਗੇ ਜਿਹੜੇ ਹੋਸਟਲ 'ਚ ਰਹੇ ਆ, ਤਾਂ ਸਾਨੂੰ ਸਾਡਾ ਹੋਸਟਲ ਦੀ ਨਿੱਕੀ ਨਿੱਕੀ ਚੀਜ਼, ਇੱਥੇ ਤੱਕ ਕਿ ਹੋਸਟਲ ਦੇ ਝੂਲੇ ਦੇ ਬੈਂਚ ਤੱਕ ਵੀ ਸਾਨੂੰ ਯਾਦ ਆਉਂਦੇ ਨੇ। ਅਸੀਂ ਆਉਂਦੇ ਹਾਂ, ਕਈ ਵਾਰ ਉੱਥੇ ਬੈਠ ਕੇ ਮੁੜ ਜਾਈਦਾ ਆ। ਸਾਡੀ ਹੋਸਟਲ ਦੀ ਕੈਂਟੀਨ, ਕੈਂਟੀਨ ਵਾਲੇ ਵੀ, ਇਹ ਨਹੀਂਗਾ ਕਿ ਸਾਡਾ ਸਾਰਿਆਂ ਨਾਲ ਹੀ ਪਿਆਰ ਹੁੰਦਾ ਸੀ। ਹੁਣ ਯੂਨੀਵਰਸਿਟੀ ਦੇ ਵਿੱਚ ਦੇਖੋ, ਸਟੂਡੈਂਟ ਤਾਂ ਉਹ ਰਹੇ ਨਹੀਂ ਸਾਡੇ ਨਾਲ ਦੇ, ਤਾਂ ਇੱਥੇ ਜਾਣਦਾ ਕੌਣ ਆ ਸਾਨੂੰ? ਜਿਹੜੇ ਇੱਥੇ ਸਵੀਪਰ ਨੇ, ਜਿਹੜੇ ਇੱਥੇ ਸਿਕਿਉਰਿਟੀ ਗਾਰਡਸ ਨੇ ਤੇ ਜਿਹੜਾ ਇੱਥੇ ਦਾ ਸਟਾਫ ਆ ਤੇ ਜਾਂ ਕੁਛ ਸਾਡੇ ਜਿਹੜੇ ਪੁਰਾਣੇ ਟੀਚਰਸ ਹੈਗੇ ਨੇ, ਉਹੀ ਜਾਣਦੇ ਨੇ।
ਪੁਰਾਣੇ ਨੇ।
ਬਾਕੀ ਬੱਚੇ ਤਾਂ ਨਵੇਂ ਆ ਜਾਂਦੇ ਆ, ਬੱਚੇ ਤਾਂ ਜਾਂਦੇ ਆ ਆਉਂਦੇ ਆ, ਪਰ ਇਹ ਉਹੀ ਆ, ਰਿਟਾਇਰਮੈਂਟ ਤੱਕ ਇੱਥੇ ਹੀ ਰਹਿੰਦੇ ਆ ਤੇ ਇਹੀ ਸਾਨੂੰ ਜਾਣਦੇ ਆ। ਤੇ ਬਾਕੀ ਇੱਥੇ ਦੀ ਉਹੀ ਆ ਕਿ ਇੱਥੇ ਦੇ ਫੁੱਲ ਬੂਟੇ, ਇੱਥੇ ਦੀਆਂ ਪਾਰਕਾਂ, ਇੱਥੇ ਦੇ ਰਾਹ, ਇਹ ਸਾਰੇ ਸਾਡੇ ਆਪਣੇ ਨੇ, ਸਾਡੀਆਂ ਯਾਦਾਂ ਜੁੜੀਆਂ ਨੇ। ਅਸੀਂ ਤਾਂ ਆਪਣੀ ਜ਼ਿੰਦਗੀ ਜਿਉਣੀ ਇੱਥੋਂ ਸਿੱਖੀ ਆ।
ਤੁਹਾਨੂੰ ਲੱਗਦਾ ਅੱਜ ਕੋਈ ਫੈਸਲਾ ਆ ਸਕਦਾ ਹੈ ਦਿੱਲੀੋਂ?
ਹੋ ਸਕਦਾ ਆ, because ਕਿਤੇ ਨਾ ਕਿਤੇ ਇਹਨਾਂ ਦੇ ਮਨ ਦੇ ਵਿੱਚ ਜਿਸ ਤਰੀਕੇ ਨਾਲ ਇਹ ਬੁਖਲਾਏ ਤਾਂ ਹੋਏ ਨੇ, ਇਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਹੈਗਾ ਕਿ ਕਿਤੇ ਜੈਨਜੀ ਵਾਲਾ ਕੰਮ ਇੱਥੇ ਨਾ ਹੋ ਜਾਵੇ, ਜੋ ਨੇਪਾਲ ਨੇ ਕਰਕੇ ਦਿਖਾਤਾ ਜਾਂ। ਸੋ ਇਹਨਾਂ ਦੇ ਮਨ ਦੇ ਵਿੱਚ ਇਹੋ ਜਿਹੇ ਵਹਿਮ ਹੈਗੇ ਨੇ। ਤੇ ਪਰ ਇੱਥੇ ਇਹ ਨਹੀਂ, ਮੈਂ ਇਹ ਨਹੀਂ ਕਹੂੰਗੀ ਕਿ ਇਕੱਲੀ ਜੈਨਜੀ, ਇੱਥੇ ਸਾਡੇ ਵਾਲੀ ਜਿਹੜੀ ਜਨਰੇਸ਼ਨ ਹੈਗੀ ਆ ਤੇ ਉਹ ਸਾਰੀਆਂ ਜਨਰੇਸ਼ਨ ਇਕੱਠੀਆਂ ਹੋ ਕੇ ਤਖਤਾ ਪਲਟਣਗੀਆਂ ਜੇ ਇਹ ਨਹੀਂ ਸੁਧਰਨਗੇ ਤਾਂ।
ਅੱਛਾ, ਤੁਹਾਨੂੰ ਕੀ ਲੱਗਦਾ ਯੂਨੀਵਰਸਿਟੀ ਦੇ ਵਿੱਚ ਕਿਹੜੀ ਸੋਚ ਦਾ ਪਸਾਰਾ ਕਰਨ ਦੀ ਕੋਸ਼ਿਸ਼ ਹੈ, ਜਿਹੜੀ ਕਿ ਸੈਨੇਟ ਇਲੈਕਸ਼ਨ ਨਹੀਂ ਹੋਣੇ, ਇਲੈਕਟਿਡ ਮੈਂਬਰ ਜਿਹੜੇ ਨੇ ਉਹ ਭੰਗ ਕਰਤੇ, ਨੋਮੀਨੇਟ ਲੋਕ ਸੀਟਾਂ ਤੇ ਬਿਠਾਉਣ ਦੀ ਤਿਆਰੀ ਹੈ?
ਦੇਖੋ, ਇਹ ਜਿਹੜੀ ਸੋਚ ਹੈ, ਇਹ ਹੁੰਦੀ ਨਹੀਂ, ਕਾਫੀ ਦੇਰ ਦੀ ਚੱਲ ਰਹੀ ਆ। ਹੁਣ ਨਾ ਇਹ ਜਦੋਂ ਦੀ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ ਸਪੈਸੀਫਿਕਲੀ, ਉਦੋਂ ਤੋਂ ਇਹਨਾਂ ਦਾ ਟਾਰਗੇਟ ਇਹ ਆ ਕਿ ਜਿਹੜੀ ਐਜੂਕੇਸ਼ਨ ਹੈਗੀ ਇਹਦਾ ਪ੍ਰਾਈਵੇਟਾਈਜੇਸ਼ਨ ਕੀਤਾ ਜਾਵੇ। ਐਜੂਕੇਸ਼ਨ ਸਾਡਾ ਮੁੱਢਲਾ ਅਧਿਕਾਰ ਆ, ਜਿਹੜਾ ਆਲਮੋਸਟ ਸਭ ਦੇ ਲਈ ਫ੍ਰੀ ਹੋਣਾ ਚਾਹੀਦਾ, ਕਿਉਂਕਿ everyone cannot afford that education. School ਤੱਕ ਤਾਂ ਸਾਨੂੰ ਇਹ ਫ੍ਰੀ ਐਜੂਕੇਸ਼ਨ ਦੇ ਦਿੰਦੇ ਆ, ਜਿਹੜੀ ਬਹੁਤ ਈਜ਼ੀਲੀ ਮਤਲਬ ਮਿਲ ਵੀ ਜਾਂਦੀ ਆ। ਪਰ ਜਦੋਂ ਗੱਲ ਆਉਂਦੀ ਆ ਹਾਇਰ ਐਜੂਕੇਸ਼ਨ ਦੀ, ਜਿਹੜੀ ਜ਼ਿੰਦਗੀ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ, ਉਹ ਇਹਨਾਂ ਨੇ ਅੱਤ ਦੀ ਮਹਿੰਗੀ ਕਰ ਰੱਖੀ ਆ। ਕੁਛ ਕੁ ਯੂਨੀਵਰਸਿਟੀਜ਼ ਹੈਗੀਆਂ ਨੇ, ਪੰਜਾਬ ਯੂਨੀਵਰਸਿਟੀ ਹੋ ਗਈ, ਪੰਜਾਬੀ ਯੂਨੀਵਰਸਿਟੀ, GNDU, ਇੱਦਾਂ ਦੇ ਕੁਛ ਕੁ ਹੀ ਇੰਸਟੀਟਿਊਟ ਹੈਗੇ ਨੇ ਜਿਹੜੇ ਨੋਮੀਨਲ ਚਾਰਜਿਸ ਦੇ ਉੱਤੇ ਸਾਨੂੰ ਇਹ ਐਜੂਕੇਸ਼ਨ ਪ੍ਰੋਵਾਈਡ ਕਰਦੇ ਆ। ਇਹਨਾਂ ਤੋਂ ਉਹ ਵੀ ਬਰਦਾਸ਼ਤ ਨਹੀਂ ਹੁੰਦਾ। ਜ਼ਿਆਦਾ ਮੁਨਾਫੇ ਦੀ ਖਾਤਰ ਇਹ ਸਾਡੀ ਇਸ ਯੂਨੀਵਰਸਿਟੀ ਨੂੰ, ਇਹੋ ਜਿਹੀ ਵਿਰਾਸਤ ਨੂੰ ਇਹ ਬੰਦ ਕਰਨਾ ਚਾਹੁੰਦੇ ਨੇ। ਤੇ ਕਿਤੇ ਨਾ ਕਿਤੇ ਇਹਨਾਂ ਦਾ ਇੱਕ ਕਾਰਨ ਇਹ ਵੀ ਹੈਗਾ ਆ ਕਿ ਇਹ ਜਿਵੇਂ ਐਫੀਡੇਵਿਟ ਵਾਲਾ ਇਹਨਾਂ ਨੇ ਪਹਿਲਾਂ ਲਿਆਂਦਾ ਸੀਗਾ, ਤੇ ਉਹ ਹੈ ਕਿ ਉਹ ਇੱਕ ਸੋਚ ਨੂੰ ਖਤਮ ਕਰਨਾ ਚਾਹੁੰਦੇ ਆ। ਇਹ ਨਰਸਰੀ ਆ ਪੰਜਾਬ ਯੂਨੀਵਰਸਿਟੀ, ਪੰਜਾਬ ਦੀ ਪੋਲੀਟਿਕਸ, ਹਰਿਆਣੇ ਦੀ ਪੋਲੀਟਿਕਸ, ਹਿਮਾਚਲ ਦੀ ਵੀ ਪੋਲੀਟਿਕਸ ਇੱਥੋਂ ਪੜ੍ਹ ਕੇ ਗਏ ਨੇ ਆਲਮੋਸਟ ਜਿਹੜੇ ਵੀ ਲੀਡਰਸ ਵੀ ਹੈਗੇ ਨੇ, ਤੇ ਉਹ ਉਸ ਸੋਚ ਨੂੰ ਖਤਮ ਕਰਨਾ ਚਾਹੁੰਦੇ ਨੇ ਕਿ ਅਸੀਂ ਸੋਚ ਹੀ ਨਾ ਸਕੀਏ, ਅਸੀਂ ਆਪਣੇ ਹੱਕ ਦੀ ਆਵਾਜ਼ ਹੀ ਨਾ ਬੁਲੰਦ ਕਰ ਸਕੀਏ। ਸੋ ਇਹ ਇਹਨਾਂ ਦਾ ਵਿਜ਼ਨ ਇਹੀ ਆ ਕਿ ਇਹ ਸਾਡੀ ਉਹ ਜਿਹੜੀ ਮੱਤ ਆ, ਉਹਨੂੰ ਖਤਮ ਕਰਨਾ ਚਾਹੁੰਦੇ ਨੇ।
ਅੱਛਾ, ਲਾਸਟ ਸਵਾਲ ਹੈ ਮੇਰਾ ਮੈਮ, ਕੀ ਲੱਗਦਾ ਹੈ, ਪੰਜਾਬ ਦਾ ਨਾਂ ਯੂਨੀਵਰਸਿਟੀ ਪੰਜਾਬ ਦੇ ਨਾਂ ਤੇ ਹੈ, ਪਰ ਪੰਜਾਬ ਦਾ ਹੀ ਹੱਕ ਖਤਮ ਕਰਨ ਦੀ ਕੋਸ਼ਿਸ਼ ਹੈ?
ਇਹ ਤਾਂ ਡੈਫੀਨੇਟਲੀ ਦੇਖੋ, ਤੁਸੀਂ ਦੇਖੋ ਕਿ ਪਹਿਲਾਂ ਇਹ ਚਲੋ ਸਾਂਝਾ ਪੰਜਾਬ ਸੀਗਾ ਹਨਾ, ਤਾਂ ਉਦੋਂ ਐਫੀਲੀਏਸ਼ਨ ਸੀਗੀ ਹਿਮਾਚਲ ਦੇ ਵੀ ਕਾਲਜਸ ਦੀ ਸੀਗੀ, ਹਰਿਆਣੇ ਦੀ ਵੀ ਸੀਗੀ, ਬਟ ਉਹਨਾਂ ਨੇ ਆਪਣੇ ਆਪ ਹੀ ਵਿਡਰਾਅ ਕਰ ਲਈ।
ਹਰਿਆਣਾ ਦੀ ਉਹਨਾਂ ਨੇ ਕੱਢ ਲਈ।
ਜਦੋਂ ਉਹਨਾਂ ਨੇ ਵਿਡਰਾਅ ਕਰ ਲਈ ਤਾਂ ਆਫਟਰ that ਇਹਦੇ ਵਿੱਚ ਇਹ ਜਿਹੜਾ 40-60 ਰੇਸ਼ੋ ਬੋਲਦੇ ਆ, 40-60 ਰੇਸ਼ੋ ਦਾ ਵੀ ਮੈਂ ਤੁਹਾਨੂੰ ਸਮਝਾਉਣੀ ਕਿ 52% ਦਾ ਬਜਟ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਜਿਹੜੇ ਪੰਜਾਬ ਦੇ ਕਾਲਜਸ ਨੇ ਉਹਨਾਂ ਦੇ ਕੰਟਰੀਬਿਊਸ਼ਨ ਹੁੰਦਾ। ਉਹ 52 ਤੋਂ ਬਾਅਦ ਜਿਹੜਾ 48 ਰਹਿ ਜਾਂਦਾ, ਉਹਦੇ ਵਿੱਚ 60-40 ਜਿਹੜਾ ਹੈਗਾ ਆ ਕੰਟਰੀਬਿਊਸ਼ਨ ਆ, ਉਹਦੇ ਵਿੱਚ 60% ਸੈਂਟਰ ਕਰਦੀ ਆ। ਔਰ ਉਹ ਸੈਂਟਰ ਕਰੇ ਵੀ ਕਿਉਂ ਨਾ, ਹੁਣ ਸੈਂਟਰ ਦੀ ਇਹ ਜ਼ਿੰਮੇਵਾਰੀ ਬਣਦੀ ਆ ਕੰਟਰੀਬਿਊਟ ਕਰਨ ਦੀ, ਕਿਉਂਕਿ ਇੱਥੇ ਇਕੱਲੇ ਪੰਜਾਬ ਦੇ ਬੱਚੇ ਤਾਂ ਪੜ੍ਹਦੇ ਨਹੀਂ, ਪੰਜਾਬ ਦੇ ਸਟੂਡੈਂਟਸ ਲਈ ਤਾਂ ਕੋਟਾ ਵੀ ਨਹੀਂ ਗਾ।
ਕੇਂਦਰ ਤਾਂ ਮਾਂ ਹੈ ਨਾ ਦੇਸ਼ ਦੀ।
ਹਾਂ, ਕੇਂਦਰ ਮਾਂ ਵੀ ਆ। ਦੂਜੀ ਗੱਲ ਇਹ ਆ ਕਿ ਪੰਜਾਬ ਦੇ ਸਟੂਡੈਂਟ ਇੱਥੇ ਘੱਟ ਪੜ੍ਹਦੇ ਨੇ ਬੜੀ ਅਨਫੋਰਚੂਨੇਟਲੀ, ਕਿਉਂਕਿ ਸਾਡਾ ਤਾਂ ਇੱਥੇ ਕੋਈ ਕੋਟਾ ਨਹੀਂ ਗਾ, ਪਰ ਯੂਟੀ ਕੋਟਾ ਇੱਥੇ ਹੈਗਾ ਆ।
ਅੱਛਾ, ਯੂਟੀ ਕੋਟਾ।
ਯੂਟੀ ਕੋਟਾ ਹੈਗਾ ਆ, 15% ਵੇਟੇਜ ਜ਼ਰੂਰ ਮਿਲਦੀ ਆ, 5% ਸਾਡੇ ਟਾਈਮ ਮਿਲਦੀ ਸੀ, ਹੁਣ ਦਾ ਮੈਨੂੰ ਪਤਾ ਨਹੀਂਗਾ। ਜਿਹੜੇ ਪੰਜਾਬ ਯੂਨੀਵਰਸਿਟੀ ਦੇ ਅੰਡਰ ਕਾਲਜਸ ਨੇ ਤਾਂ ਉਹਨਾਂ ਨੂੰ ਵੇਟੇਜ ਮਿਲਦੀ ਸੀ, ਬਟ ਪੰਜਾਬ ਦਿਆਂ ਨੂੰ ਨਹੀਂ ਮਿਲਦੀ ਸੀ। ਸੋ ਇਹ ਵੇਟੇਜ ਜਿਹੜੀ ਹੋਣੀ ਚਾਹੀਦੀ ਆ ਵੀ ਜੇ ਕੋਈ ਪੰਜਾਬ ਦੇ ਕਾਲਜ ਤੋਂ ਪੜ੍ਹ ਕੇ ਆ ਰਿਹਾ ਤਾਂ ਪੰਜਾਬ ਦੀ ਵੇਟੇਜ ਹੋਣੀ ਚਾਹੀਦੀ ਆ, ਜੋ ਨਹੀਂ ਹੈਗੀ ਇਹਦੇ ਵਿੱਚ। ਤੇ ਪੰਜਾਬ ਦੇ ਸਟੂਡੈਂਟਸ ਵੀ ਘੱਟ ਆ, ਤਾਂ ਉਹ ਇੱਕ ਕਿਸਮ ਦਾ ਡਾਕਾ ਤਾਂ ਉਦੋਂ ਤੋਂ ਹੀ ਸ਼ੁਰੂ ਹੋ ਗਿਆ ਇਹਨਾਂ ਦਾ। ਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਐਜੂਕੇਸ਼ਨ ਸਾਨੂੰ ਵਧੀਆ ਪ੍ਰੋਵਾਈਡ ਕਰਨੀ, ਤੇ ਇੱਥੇ ਜਿਹੜੀਆਂ ਚੀਜ਼ਾਂ ਦੀ ਰਿਕੁਆਇਰਮੈਂਟ ਹੈਗੀ ਉਹ ਫੰਡ ਆ, ਇਹ ਸਾਡੇ ਪੈਸਿਆਂ ਦਾ ਆਉਂਦਾ, ਅਸੀਂ ਜਿਹੜਾ ਟੈਕਸ ਦਿੰਦੇ ਉਹ ਤੋਂ ਹੀ ਪੈਸੇ ਆਉਂਦੇ ਆ। So it is their duty ਕਿ ਉਹ ਸਾਨੂੰ ਉਹ ਫੰਡ ਮੁਹੱਈਆ ਕਰਾਉਣ, ਤੇ ਕੋਈ ਆਸਾਨ ਥੋੜ੍ਹੀ ਨਾ ਕਰਦੇ ਆ ਵੀ ਸੈਂਟਰ ਦੇ ਰਿਹਾ ਐਂਡ ਆਲ, ਇਹ ਕੋਈ ਆਸਾਨ ਵਾਲੀ ਗੱਲ ਥੋੜ੍ਹੀ ਆ। ਤੇ ਯੂਨੀਵਰਸਿਟੀ ਪੰਜਾਬ ਦੀ ਆ, ਪੰਜਾਬ ਦੀ ਵਿਰਾਸਤ ਆ, ਤੇ ਉਹੀ ਆ, ਤੁਸੀਂ ਸੁਣਿਆ ਹੀ ਆ ਨਾਰਾ, ਮਿੱਠੀ ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਸੋ ਸਾਡਾ ਇਹ ਨਾਰਾ ਬੁਲੰਦ ਆ ਜੀ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਕਹਿੰਦੇ ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਇਹ ਪੰਜਾਬ ਦੀ ਵਿਰਾਸਤ ਹੈ। ਅਗਰ ਦੇਖਿਆ ਜਾਵੇ ਤਾਂ ਕਹਿੰਦੇ ਇਸ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਕੋਈ ਦੋ ਰਾਏ ਨਹੀਂ, ਇੱਥੇ ਪੰਜਾਬ ਦਾ ਹੱਕ ਮਾਰਨ ਦੀ ਕੋਸ਼ਿਸ਼ ਆ। ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਹੋਈ ਯੂਨੀਵਰਸਿਟੀ ਆ, ਜਿਸ ਨੂੰ ਹੌਲੀ ਹੌਲੀ ਇੱਕ ਵਿਚਾਰਧਾਰਾ ਥੋਪਣ ਦੀ ਕੋਸ਼ਿਸ਼ ਹੈ। ਕੈਮਰਾ ਪਰਸਨ ਰੌਸ਼ਨ ਨਾਲ ਗਗਨ ਸ਼ੁਕਲਾ, daily post Punjabi.